ਹੈਲੋ ਜੀ, ਅੱਜ ਆਪਾਂ ਬਣਾਵਾਂਗੇ ਦਹੀਂ ਭੱਲੇ, ਜਿਹਦੇ ਲਈ ਆਪਾਂ ਮਾਂਹ ਧੋਤੇ ਦੀ ਦਾਲ ਤੇ ਛੋਲੇ ਦੀ ਦਾਲ। ਇਹਨੂੰ ਆਪਾਂ ਪੂਰੀ ਰਾਤ ਭਿਉਂ ਕੇ ਸਵੇਰ ਉੱਠ ਕੇ ਗ੍ਰਾਈਂਡ ਕਰ ਲਿਆ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਮਿਰਚਾਂ ਤੇ ਅਦਰਕ ਵੀ ਗ੍ਰਾਈਂਡ ਕਰ ਲਏ ਨੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸੁੱਕੇ ਮਸਾਲੇ, ਚਾਹੇ ਸੁੱਕਾ ਧਨੀਆ, ਜੀਰਾ, ਕਾਲੀ ਮਿਰਚ, ਨਮਕ, ਹਲਦੀ, ਮਿਰਚ ਤੇ ਕਸ਼ਮੀਰੀ ਮਿਰਚ। ਇਸ ਘੋਲ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਇੱਕ ਸਾਈਡ ਤੇ ਰੱਖ ਦਾਂਗੇ, ਠੀਕ ਹੈ ਜੀ। ਇੱਧਰ ਫਰਾਈ ਪੈਨ 'ਚ ਸਰੋਂ ਦਾ ਤੇਲ ਵੀ ਆਪਾਂ ਗਰਮ ਕਰ ਲਿਆ ਹੈ। ਹੁਣ ਆਪਣੇ ਕੋਲ 1 ਕਿਲੋ ਦਹੀਂ ਆ। 1 ਕਿਲੋ ਦਹੀਂ ਦੇ ਵਿੱਚ ਆਪਾਂ 1 ਕਿਲੋ ਦੁੱਧ ਪਾਤਾ ਤੇ 1 ਗਲਾਸ ਪਾਣੀ ਦਾ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਕਾਲੀਆਂ ਮਿਰਚਾਂ ਤੇ ਅੱਧਾ ਚਮਚਾ ਪਾਵਾਂਗੇ ਦਹੀਂ ਦੇ ਵਿੱਚ ਆਪਾਂ ਨਮਕ ਦਾ ਤੇ ਥੋੜੀ ਜਿਹੀ ਪਾਵਾਂਗੇ ਮਿਰਚ। ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਇਹਨੂੰ ਵੀ ਰੱਖਾਂਗੇ ਸਾਈਡ ਤੇ। ਤੇ ਹੁਣ ਤਵੇ ਤੇ ਜੀਰਾ ਭੁੰਨ ਕੇ ਉਹਨੂੰ ਵੀ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਦਹੀਂ ਦੇ ਵਿੱਚ ਐਡ ਕਰ ਦਾਂਗੇ। ਤੇ ਇੱਧਰ ਆਪਾਂ ਦਹੀਂ ਭੱਲੇ ਬਣਾਉਣ ਦੀ ਕਰਦੇ ਹਾਂ ਤਿਆਰੀ। ਛੋਟੇ ਛੋਟੇ ਟੁਕੜਿਆਂ ਦੇ ਵਿੱਚ ਦਹੀਂ ਤੇ ਭੱਲਿਆਂ ਨੂੰ ਆਪਾਂ ਕਰਾਂਗੇ ਤਿਆਰ। ਮੀਡੀਅਮ ਗੈਸ ਤੇ ਬਹੁਤ ਵਧੀਆ ਤਰੀਕੇ ਨਾਲ ਬਣਾਵਾਂਗੇ, ਅੰਦਰ ਤੱਕਰ ਪੱਕ ਜਾਣ। ਇਹਨੂੰ ਇੰਨੇ ਟਾਈਮ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਬਾਹਰ। ਨਾਰਮਲ ਪਾਣੀ ਦੇ ਵਿੱਚ ਆਪਾਂ ਭੱਲਿਆਂ ਨੂੰ ਪਾਤਾ, 5 ਮਿੰਟ ਰੱਖ ਕੇ ਫਿਰ ਹਲਕੇ ਜਿਹੇ ਹੱਥਾਂ ਨਾਲ ਪਾਣੀ ਕੱਢ ਕੇ ਦਹੀਂ ਦੇ ਵਿੱਚ ਪਾ ਦਾਂਗੇ। ਦੇਖੋ ਕਿੰਨੇ ਵਧੀਆ ਆਪਾਂ ਦਹੀਂ ਭੱਲੇ।